ਤਾਂ ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਰਾਜਵੀਰ ਜਵੰਦਾ ਹੋਰਾਂ ਦੀ ਜੋ ਮ੍ਰਿਤਕ ਦੇਹ ਆ, ਉਹ ਉਹਨਾਂ ਦੇ ਜੱਦੀ ਪਿੰਡ ਪੋਨਾ ਵਿਖੇ ਪਹੁੰਚ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮੂਹਰੇ ਐਂਬੂਲੈਂਸ ਦੇ ਵਿੱਚ ਜੋ ਹੈ ਨਾਲ ਕੰਵਰ ਗਰੇਵਾਲ ਬੈਠੇ ਨੇ। ਇਹ ਐਂਬੂਲੈਂਸ ਦੇ ਵਿੱਚ ਰਾਜਵੀਰ ਜਵੰਦਾ ਹੋਰਾਂ ਦੀ ਜੋ ਹੈ ਕਹਿ ਸਕਦੇ ਹਾਂ ਕਿ ਮ੍ਰਿਤਕ ਦੇਹ ਇਸ ਦੇ ਵਿੱਚ ਲਿਆਂਦੀ ਗਈ ਹੈ। ਉਹਨਾਂ ਕੰਮ ਨੇ ਜੋ ਪੂਰੇ ਅੱਗੇ ਹੋ ਕੇ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਦੇ ਹੋਏ ਦਿਖਾਈ ਦਿੰਦੇ ਨੇ। ਤਸਵੀਰਾਂ ਤੁਸੀਂ ਦੇਖੋ, ਜਿੱਥੇ ਇਸ ਐਂਬੂਲੈਂਸ ਦੇ ਵਿੱਚ ਰਾਜਵੀਰ ਜਵੰਦਾ ਹੋਰਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ। ਤਾਂ ਉਸ ਵਕਤ ਦੇਖੋ ਪਰਿਵਾਰਕ ਮੈਂਬਰਾਂ ਦਾ ਰੋ ਕੇ ਕਿਵੇਂ ਬੁਰਾ ਹਾਲ ਹੋਇਆ ਪਿਆ। ਪਰਿਵਾਰਕ ਮੈਂਬਰ ਧਾਹਾਂ ਮਾਰ-ਮਾਰ ਕੇ ਰੋਂਦੇ ਹੋਏ ਦਿਖਾਈ ਦੇ ਰਹੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਹੈ ਰਾਜਵੀਰ ਜਵੰਦਾ ਹੋਰਾਂ ਦਾ ਐਂਬੂਲੈਂਸ ਦੇ ਵਿੱਚੋਂ ਰਾਜਵੀਰ ਜਵੰਦਾ ਹੋਰਾਂ ਦੀ ਮ੍ਰਿਤਕ ਦੇਹ ਨੂੰ ਉਸ ਤੋਂ ਬਾਅਦ ਜੋ ਹੈ ਇੱਥੇ ਰੱਖਿਆ ਜਾਵੇਗਾ ਅੱਜ ਤੇ ਅੰਤਿਮ ਦਰਸ਼ਨ ਜੋ ਹੈ ਕਰਨ ਦੇ ਲਈ ਲੋਕ ਵੀ ਇੱਥੇ ਪਹੁੰਚਣਗੇ ਤੇ ਉਸ ਤੋਂ ਬਾਅਦ ਕੱਲ੍ਹ ਨੂੰ ਅੰਤਿਮ ਸੰਸਕਾਰ ਉਹਨਾਂ ਦਾ ਕੀਤਾ ਜਾਣਾ। ਇੱਥੇ ਸਕੂਲ ਹੈ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ। ਹੁਣ ਤੁਸੀਂ ਤਸਵੀਰਾਂ ਜੋ ਦੇਖ ਪਾ ਰਹੇ ਹੋ ਕਿ ਰਾਜਵੀਰ ਜਵੰਦਾ ਹੋਰਾਂ ਦੀ ਜੋ ਮ੍ਰਿਤਕ ਦੇਹ ਆ, ਉਸ ਨੂੰ ਉਹਨਾਂ ਦੇ ਜੱਦੀ ਪਿੰਡ ਪੋਨਾ ਵਿਖੇ ਲਿਆਂਦਾ ਗਿਆ, ਜਿੱਥੇ ਰਾਜਵੀਰ ਜਵੰਦਾ ਹੋਰਾਂ ਦੀ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਦੀ ਫੈਮਿਲੀ ਮੌਜੂਦ ਹੈ, ਬੱਚੇ ਮੌਜੂਦ ਨੇ। ਤਾਂ ਉੱਥੇ ਰਾਤ ਦੇ ਸਮੇਂ, ਕਿਉਂਕਿ ਲੰਮੇ ਸਮੇਂ ਤੋਂ ਲੋਕ ਵੀ ਇੱਥੇ ਇੰਤਜ਼ਾਰ ਕਰ ਰਹੇ ਸੀਗੇ, ਪਰਿਵਾਰਕ ਮੈਂਬਰ ਇੱਥੇ ਪਹਿਲਾਂ ਹੀ ਪਹੁੰਚ ਗਏ ਸੀ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਪੰਜਾਬੀ ਇੰਡਸਟਰੀ ਦੇ ਕਲਾਕਾਰ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਹੀ ਪਹੁੰਚੇ ਪਏ ਸੀਗੇ। ਤਾਂ ਹੁਣ ਤੁਸੀਂ ਆਹ ਦੇਖ ਸਕਦੇ ਹੋ ਕਿ ਪੈਰ ਰੱਖਣ ਨੂੰ ਇੱਥੇ ਜਗ੍ਹਾ ਨਹੀਂ ਹੈ। ਰਾਜਵੀਰ ਜਵੰਦਾ ਨੂੰ ਪਿਆਰ ਕਰਨ ਵਾਲਿਆਂ ਦਾ ਕਿਵੇਂ ਹੜ੍ਹ ਰਾਤ ਦੇ ਸਮੇਂ ਆਇਆ ਪਿਆ, ਜਦੋਂ ਉਹਨਾਂ ਦੀ ਜੋ ਮ੍ਰਿਤਕ ਦੇਹ ਪਿੰਡ ਪਹੁੰਚੀ ਆ, ਐਂਬੂਲੈਂਸ ਦੇ ਵਿੱਚ ਲਿਆਂਦਾ ਗਿਆ ਤਾਂ ਮੂਹਰੇ ਕੰਵਰ ਗਰੇਵਾਲ ਬੈਠੇ ਸੀਗੇ ਤੇ ਨਾਲ ਹੋਰ ਵੀ ਪੰਜਾਬੀ ਇੰਡਸਟਰੀ ਦੇ ਅਦਾਕਾਰ ਮੌਜੂਦ ਸੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਚਾਰੇ ਪਾਸੇ ਕੈਮਰਾ ਮਾਰ ਕੇ ਇੱਕ ਵਾਰ ਜ਼ਰੂਰ ਦਿਖਾ ਦਿੱਤਾ ਜਾਵੇ ਕਿ ਕਿੰਨੇ ਵੱਡੀ ਗਿਣਤੀ ਦੇ ਵਿੱਚ ਲੋਕ ਰਾਤ ਦੇ ਸਮੇਂ ਵੀ ਇੱਥੇ ਮੌਜੂਦ ਨੇ। ਆਹ ਤੁਸੀਂ ਘਰ ਦੇਖ ਪਾ ਰਹੇ ਹੋ ਰਾਜਵੀਰ ਜਵੰਦਾ ਹੋਰਾਂ ਦਾ, ਕੋਠੀ ਪਿੰਡ ਦੇ ਵਿੱਚ, ਪਿੰਡ ਪੋਨਾ ਦੇ ਵਿੱਚ ਕੋਠੀ ਉਹਨਾਂ ਦੀ ਸੀਗੀ। ਤਾਂ ਕਿਤੇ ਨਾ ਕਿਤੇ ਮੋਹਾਲੀ ਦੇ ਵਿੱਚ ਵੀ ਉਹਨਾਂ ਨੇ ਕੋਠੀ ਵਧੀਆ ਬਣਾਈ ਹੋਈ ਸੀ। ਤਾਂ ਹੁਣ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਜਿੱਥੇ ਰਾਜਵੀਰ ਜਵੰਦਾ ਹੋਰਾਂ ਦੀ ਇਹ ਮ੍ਰਿਤਕ ਦੇਹ ਅੱਜ ਹੁਣ ਇੱਥੇ ਲਿਆਂਦੀ ਗਈ ਆ। ਤਾਂ ਤਸਵੀਰਾਂ ਇੱਕ ਵਾਰ ਵਤਨ ਜ਼ਰੂਰ ਦਿਖਾ ਦਿੱਤੀਆਂ ਜਾਣ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਮੌਜੂਦ ਨੇ, ਕਿਉਂਕਿ ਲੰਮੇ ਸਮੇਂ ਤੋਂ ਇੰਤਜ਼ਾਰ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਦਾ ਕੀਤਾ ਜਾ ਕਰਨ ਦੇ ਲਈ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਰਾਤ ਦੇ ਸਮੇਂ ਮੌਜੂਦ ਨੇ। ਤਾਂ ਹੁਣੇ-ਹੁਣੇ ਇਹ ਮ੍ਰਿਤਕ ਦੇਹ ਐਂਬੂਲੈਂਸ ਦੇ ਵਿੱਚ ਫੋਰਟਿਸ ਮੋਹਾਲੀ ਤੋਂ ਇੱਥੇ ਪਹੁੰਚੀ ਆ, ਕਿਉਂਕਿ ਮੋਹਾਲੀ ਦੇ 6 ਫੇਸ ਵਿੱਚ ਉਹਨਾਂ ਦਾ ਜੋ ਪੋਸਟਮਾਰਟਮ ਕੀਤਾ ਗਿਆ ਤਾਂ ਉਸ ਤੋਂ ਬਾਅਦ ਹੁਣ ਮ੍ਰਿਤਕ ਦੇਹ ਉਹਨਾਂ ਦੀ ਰਾਜਵੀਰ ਜਵੰਦਾ ਹੋਰਾਂ ਦੀ ਇੱਥੇ ਪਹੁੰਚੀ ਆ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਜਿੱਥੇ ਇਹ ਰਾਜਵੀਰ ਹੋਰਾਂ ਦਾ ਜੱਦੀ ਪਿੰਡ, ਰਾਜਵੀਰ ਜਵੰਦਾ ਦਾ ਜੱਦੀ ਪਿੰਡ ਪੋਨਾ, ਜਿੱਥੇ ਉੱਥੇ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ। ਤਾਂ ਜੱਦੀ ਪਿੰਡ ਇਹ ਕੱਲ੍ਹ ਨੂੰ 11 ਵਜੇ ਦੇ ਕਰੀਬ ਅੰਤਿਮ ਸੰਸਕਾਰ ਵੀ ਕੀਤਾ ਜਾਣਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਪਹੁੰਚਣਾ, ਪੰਜਾਬੀ ਇੰਡਸਟਰੀ ਦੇ ਹੋਰ ਜੋ ਨਾਮੀ ਸ਼ਖਸੀਅਤਾਂ ਨੇ ਉਹ ਵੀ ਪਹੁੰਚਣਗੀਆਂ। ਤਾਂ ਕਿਤੇ ਨਾ ਕਿਤੇ ਅਰਦਾਸਾਂ ਲੋਕਾਂ ਵੱਲੋਂ ਲੰਮੇ ਸਮੇਂ ਤੋਂ ਕੀਤੀਆਂ ਜਾ ਰਹੀਆਂ ਸੀਗੀਆਂ ਕਿ ਰਾਜਵੀਰ ਜਵੰਦਾ ਰੋਹ ਦਾ ਮਾਹੌਲ, ਰੋਸ ਦਾ ਕਹਿ ਸਕਦੇ ਹਾਂ ਕਿ ਛਾ ਗਿਆ। ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਜੋ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ, ਉਸ ਦਾ ਵੀ ਕਿਤੇ ਨਾ ਕਿਤੇ ਫਲ ਲੋਕਾਂ ਨੂੰ ਮਿਲਦਾ ਹੋਇਆ ਨਹੀਂ ਆ ਰਿਹਾ, ਨਜ਼ਰ ਆ ਰਿਹਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜੋ ਅਰਦਾਸਾਂ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਸੀ ਤਾਂ ਕਿ ਜੋ ਰਾਜਵੀਰ ਜਵੰਦਾ ਠੀਕ ਹੋ ਕੇ ਆਪਣੇ ਲੋਕਾਂ ਦੇ ਵਿੱਚ ਪਹੁੰਚ ਸਕੇ। ਤਾਂ ਸਾਡੀ ਗਿਣਤੀ ਦੇ ਵਿੱਚ ਲੋਕ ਇੱਥੇ ਅੱਖਾਂ ਨਮ ਨੇ, ਬੋਲਿਆ ਨਹੀਂ ਜਾ ਰਿਹਾ, ਕਿਉਂਕਿ ਰਾਜਵੀਰ ਜਵੰਦਾ ਸਭ ਨੂੰ ਹੱਸ ਖੇਡ ਕੇ ਮਿਲਣ ਵਾਲਾ, ਹਰ ਕਿਸੇ ਨਾਲ ਪਿਆਰ ਨਾਲ ਬੋਲਣ ਵਾਲਾ, ਤਾਂ ਪਿੰਡ ਵਾਲਿਆਂ ਨਾਲ ਵੀ ਕਾਫੀ ਪਿਆਰ ਦੱਸਿਆ ਜਾ ਰਿਹਾ। ਜਿੱਥੇ ਛੋਟੇ ਛੋਟੇ ਬੱਚਿਆਂ ਨਾਲ ਰਾਜਵੀਰ ਜਵੰਦਾ ਦਾ ਪਿਆਰ ਸੀ, ਤਾਂ ਉੱਥੇ ਕਿਹਾ ਜਾ ਰਿਹਾ ਕਿ ਕਲਾਕਾਰੀ ਤੋਂ ਬਾਅਦ ਵੀ ਰਾਜਵੀਰ ਜਵੰਦਾ ਜਦੋਂ ਪਿੰਡ ਆਉਂਦਾ ਸੀ ਤਾਂ ਬਿਲਕੁਲ ਆਮ ਲੋਕਾਂ ਦੇ ਵਾਂਗ ਇੱਥੇ ਆ ਕੇ ਵਿਚਰਦਾ ਸੀ, ਆਮ ਲੋਕਾਂ ਦੇ ਵਾਂਗ ਹੀ ਪਿੰਡ ਵਾਲਿਆਂ ਨਾਲ ਮਿਲਦਾ ਸੀ, ਭਾਵੇਂ ਬਜ਼ੁਰਗ ਹੋਣ ਭਾਵੇਂ ਬੱਚੇ ਹੋਣ। ਤਾਂ ਹੁਣ ਤੁਸੀਂ ਦੇਖ ਪਾ ਰਹੇ ਹੋ ਜਿੱਥੇ ਮ੍ਰਿਤਕ ਦੇਹ ਉਹਨਾਂ ਦੀ ਪਿੰਡ ਪਹੁੰਚੀ ਹੈ। ਕੱਲ੍ਹ ਨੂੰ ਸੰਸਕਾਰ 11 ਵਜੇ ਕੀਤਾ ਜਾਣਾ। ਬਿਲਕੁਲ ਘਰ ਦੇ ਨਾਲ ਹੀ ਪਿਛਲੇ ਪਾਸੇ ਸਕੂਲ ਦਾ ਗਰਾਊਂਡ ਆ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕਰੀਬ 11 ਵਜੇ ਦੇ ਕੀਤਾ ਜਾਣਾ। ਸਾਰਿਆਂ ਦਾ ਭੁੱਬਾਂ ਮਾਰ ਮਾਰ ਕੇ ਰੋ ਰੋ ਕੇ ਬੁਰਾ ਹਾਲ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਦੀ ਮ੍ਰਿਤਕ ਦੇਹ ਜਦੋਂ ਇੱਥੇ ਪਹੁੰਚੀ, ਪਹਿਲਾਂ ਤਾਂ ਬੱਚਿਆਂ ਨੂੰ ਕਹਿੰਦੇ ਪਤਾ ਹੀ ਨਹੀਂ ਸੀਗਾ, ਕਿਉਂਕਿ ਬੱਚਿਆਂ ਨੇ ਪੇਂਟਿੰਗਾਂ ਤੱਕ ਬਣਾ ਕੇ ਰੱਖੀਆਂ ਹੋਈਆਂ ਸੀ ਕਿ ਸਾਡੇ ਪਿਤਾ ਰਾਜਵੀਰ ਜਵੰਦਾ ਹੋਰੀ ਆਉਣਗੇ, ਅਸੀਂ ਉਹਨਾਂ ਨੂੰ, ਧੀ ਕਹਿੰਦੀ ਮੈਂ ਪੇਂਟਿੰਗਾਂ ਇਹ ਦਊਂਗੀ। ਇਸ ਤਰੀਕੇ ਦੇ ਨਾਲ ਧੀ ਦਾ ਜੋ ਉਮੀਦ ਸੀਗੀ, ਅਰਦਾਸਾਂ ਕਿਉਂਕਿ ਸਾਰਿਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਸੀ। ਜਦ ਤੋਂ ਰਾਜਵੀਰ ਜਵੰਦਾ ਹੋਰਾਂ ਦਾ 27 ਤਰੀਕ ਤੋਂ ਐਕਸੀਡੈਂਟ ਹੋਇਆ, ਪੂਰੇ ਪੰਜਾਬ ਦੇ ਵੱਲੋਂ ਜੋ ਵੀ ਪੰਜਾਬੀ ਗਾਣੇ ਸੁਣਦੇ ਨੇ ਉਹਨਾਂ ਦੇ ਵੱਲੋਂ ਰਾਜਵੀਰ ਜਵੰਦਾ ਲਈ ਇਹ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ ਕਿ ਜਲਦ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਜਾਣ, ਆਪਣੇ ਬੱਚਿਆਂ ਦੇ ਵਿੱਚ ਵਾਪਸ ਜਾਣ। ਪਰ ਕਿਤੇ ਨਾ ਕਿਤੇ ਉਹ ਅਰਦਾਸਾਂ ਨੂੰ ਬੂਰ ਨਹੀਂ ਪਿਆ। ਤਾਂ ਅੱਜ ਮੰਦਭਾਗੀ ਇੱਕ ਖਬਰ ਆਉਂਦੀ ਹੈ ਕਿ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਰਹੇ, ਜਿਸ ਤੋਂ ਬਾਅਦ ਪੂਰਾ ਕਹਿ ਸਕਦੇ ਹਾਂ ਕਿ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ, ਪੂਰੇ ਪੰਜਾਬ ਦੇ ਵਿੱਚ ਸੋਗ ਦੀ ਲਹਿਰ, ਹਰ ਇੱਕ ਕਿਸੇ ਦੀ ਅੱਖ ਨਮ ਹੈ। ਜਦੋਂ ਮ੍ਰਿਤਕ ਦੇਹ ਥੋੜ੍ਹਾ ਸਮਾਂ ਪਹਿਲਾਂ ਇੱਥੇ ਰਾਜਵੀਰ ਜਵੰਦਾ ਹੋਰਾਂ ਦੇ ਘਰ ਪਹੁੰਚੀ ਤਾਂ ਉੱਥੇ ਵੀ ਹਰ ਇੱਕ ਦੀ ਅੱਖ ਨਮ ਸੀਗੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਹੁਣ ਵੀ ਰਾਤ ਦੇ ਵੇਲੇ ਵੀ ਵੱਡੀ ਗਿਣਤੀ ਦੇ ਵਿੱਚ ਬੀਬੀਆਂ, ਭੈਣਾਂ, ਲੋਕ ਇੱਥੇ ਜੋ ਹੈ ਮ੍ਰਿਤਕ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਰਾਤ ਨੂੰ ਵੱਡੀ ਗਿਣਤੀ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਜ਼ਰੂਰ ਦਿਖਾ ਦਿੱਤੀਆਂ ਜਾਣ, ਮੈਂ ਕੈਮਰਾਮੈਨ ਨੂੰ ਕਹੂੰਗਾ ਵਤਨ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਰਾਤ ਨੂੰ ਮਾਤਾਵਾਂ ਇੱਥੇ ਆ ਰਹੀਆਂ ਨੇ, ਪਿੰਡ ਵਾਲੇ ਆ ਰਹੇ ਨੇ, ਕਿਉਂਕਿ ਸਾਰਿਆਂ ਦਾ ਬੜਾ ਪਿਆਰਾ ਕਹਿ ਸਕਦੇ ਹਾਂ ਕਿ ਹਰ ਇੱਕ ਦੇ ਨਾਲ ਹੱਸ ਖੇਡ ਕੇ ਮਿਲਣ ਵਾਲਾ ਰਾਜਵੀਰ ਜਵੰਦਾ ਅੱਜ ਜਦੋਂ ਸਾਡੇ ਵਿਚਕਾਰ ਨਹੀਂ ਰਿਹਾ ਤਾਂ ਚਾਹੁਣ ਵਾਲੇ ਦੇਖ ਸਕਦੇ ਹੋ ਕਿ ਨਾਮ ਹੈ, ਹਰ ਕੋਈ ਦੁਖੀ ਹੋਇਆ ਉਸ ਨੂੰ ਭਾਵੁਕ ਪਲ ਦੇ ਵਿੱਚ ਉਸ ਨੂੰ ਯਾਦ ਕਰ ਰਿਹਾ, ਉਸ ਦੀਆਂ ਜੋ ਖੂਬਸੂਰਤ ਯਾਦਾਂ ਸੀਗੀਆਂ, ਕਿਉਂਕਿ ਹਰ ਕਿਸੇ ਨੂੰ ਹੱਸ ਖੇਡ ਕੇ ਮਿਲਣ ਵਾਲਾ ਸੀ ਰਾਜਵੀਰ ਜਵੰਦਾ। ਤਾਂ ਹੁਣੇ ਪਾਲ ਸਮਾਉ ਹੁਣੀ ਵੀ ਅੰਦਰੋਂ ਆਏ ਨੇ, ਜਿਨ੍ਹਾਂ ਨੇ ਦੱਸਿਆ ਕਿ ਪੂਰੇ ਅੰਦਰ ਜੋ ਹੈ ਰੋ ਰੋ ਕੇ ਹਰ ਕਿਸੇ ਦਾ ਬੁਰਾ ਹਾਲ ਹੈ, ਮਾਪਿਆਂ ਦਾ ਬੁਰਾ ਹਾਲ ਹੈ, ਛੋਟੇ ਛੋਟੇ ਬੱਚਿਆਂ ਦਾ ਬੁਰਾ ਹਾਲ ਹੈ। ਤਸਵੀਰਾਂ ਤੁਸੀਂ ਦੇਖੋ ਜਿੱਥੇ ਥੋੜ੍ਹਾ ਸਮਾਂ ਪਹਿਲਾਂ ਹੀ ਉਰੇ ਰਾਜਵੀਰ ਜਵੰਦਾ ਹੋਰਾਂ ਦੀ ਜੋ ਮ੍ਰਿਤਕ ਦੇਹ ਪਹੁੰਚੀ ਆ ਤਾਂ ਐਂਬੂਲੈਂਸ ਦੇ ਵਿੱਚ ਪਹੁੰਚੀ ਸੀ, ਜਿਸ ਦੇ ਵਿੱਚ ਤੁਸੀਂ ਦੇਖਿਆ ਕਿ ਕੰਵਰ ਗਰੇਵਾਲ ਹੁਣੀ ਵੀ ਨਾਲ ਬੈਠੇ ਸੀਗੇ, ਅੱਗੇ ਕੰਵਰ ਗਰੇਵਾਲ ਹੁਣੀ ਬੈਠੇ ਸੀ। ਤਾਂ ਉਸ ਤੋਂ ਬਾਅਦ ਹਰ ਕਿਸੇ ਦੀ ਅੱਖ ਇੱਥੇ ਨਮ ਦੇਖੀ ਗਈ ਜਦੋਂ ਉਹਨਾਂ ਦੀ ਮ੍ਰਿਤਕ ਦੇਹ ਇੱਥੇ ਪਹੁੰਚਦੀ ਆ। ਤਾਂ ਇਸ ਵਕਤ ਅਸੀਂ Rajvir Jawanda ਹੋਰਾਂ ਦੇ ਜੱਦੀ ਪਿੰਡ ਪੋਨਾ ਵਿਖੇ ਮੌਜੂਦ ਹਾਂ।
ਤਾਂ Rajvir Jawanda ਦੀ ਮ੍ਰਿਤਕ ਦੇਹ ਪਿੰਡ ਪਹੁੰਚ ਚੁੱਕੀ ਹੈ ਔਰ ਪਿੰਡ ਵਾਲੇ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਿੱਛੇ ਬਹੁਤ ਸਾਰੇ ਉਹਨਾਂ ਦੇ ਜਿੰਨੇ ਵੀ ਪ੍ਰਸ਼ੰਸਕ ਨੇ, ਜਾਣਕਾਰ ਨੇ, ਉਹਨਾਂ ਦੇ ਕੋਈ ਦੋਸਤ ਮਿੱਤਰ ਨੇ, ਇੰਡਸਟਰੀ ਨਾਲ ਜੁੜੇ ਹੋਏ ਨੇ, ਪਰਿਵਾਰਕ ਮੈਂਬਰ ਨੇ, ਸਾਰੇ ਜਿਹੜੇ ਇੱਥੇ ਆਏ ਹੋਏ ਨੇ। ਤਸਵੀਰਾਂ ਮੈਂ ਕਹੂੰਗਾ ਦਵਿੰਦਰ ਜ਼ਰੂਰ ਦਿਖਾ ਦਿਓ ਇੱਕ ਵਾਰ, ਕਿਉਂਕਿ Rajvir Jawanda ਹੋਣਾ ਦੀ ਮ੍ਰਿਤਕ ਦੇਹ 5 ਕੁ ਵਜੇ ਤਕਰੀਬਨ ਜਿਹੜਾ ਹੈਗਾ ਪੋਸਟਮਾਰਟਮ ਤੋਂ ਬਾਅਦ ਚੱਲਦੀ ਹੈ 6 ਫੇਸ ਮੋਹਾਲੀ ਹਸਪੀਟਲ ਤੋਂ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਰਾ ਪਿੰਡ ਜਿਹੜਾ ਹੈਗਾ ਇੱਕ ਥਾਂ ਤੇ ਜਿੱਥੇ ਉਹਨਾਂ ਦੀ ਰਿਹਾਇਸ਼ ਸੀ ਪਿੰਡ ਵਾਲੀ, ਉੱਥੇ ਮੌਜੂਦ ਹੈ। ਤਾਂ ਸਾਰੇ ਲੋਕ ਜਿਹੜੇ ਨੇ ਇੱਥੇ ਮੌਜੂਦ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਸਾਰੇ ਜਿਹੜੇ ਹੈ ਆ ਕੇ ਆਪ ਲਾਸਟ ਵਾਰ ਜਿਹੜਾ Rajvir Jawanda ਨੂੰ ਦੇਖ ਰਹੇ ਨੇ, ਕਿਉਂਕਿ ਬਹੁਤ ਦੁੱਖ ਹੁੰਦਾ ਜਦੋਂ ਪੰਜਾਬ ਦਾ ਕੋਈ ਇਸ ਤਰ੍ਹਾਂ ਦਾ ਹੋਣਹਾਰ ਪੁੱਤ ਜਿਹੜਾ ਉਹ ਚਲਿਆ ਜਾਂਦਾ। ਤਾਂ ਇਹ ਤਸਵੀਰ ਜਿਹੜੀ ਆ ਤੁਸੀਂ ਦੇਖ ਸਕਦੇ ਹੋਗੇ, ਸਾਰਾ ਪਰਿਵਾਰ, ਸਾਰੇ ਪਿੰਡ ਵਾਲੇ ਸਭ ਜਿਹੜੇ ਨੇ ਇੱਥੇ ਮੌਜੂਦ ਨੇ। ਔਰ Rajvir Jawanda ਦੀ ਤੁਸੀਂ ਦੇਖ ਸਕਦੇ ਹੋ, Rajvir Jawanda ਦੀ ਜਿਹੜਾ ਇਹ ਰਿਹਾਇਸ਼ ਜਿਹੜੀ ਹੈ ਪੋਨਾ ਪਿੰਡ ਦੇ ਵਿੱਚ, ਜਿੱਥੇ ਤਮਾਮ ਲੋਕ ਜਿਹੜੇ ਨੇ ਇੱਥੇ ਖੜ੍ਹੇ ਨੇ, ਕਿਉਂਕਿ Rajvir Jawanda ਇੱਕ ਉਹ ਆਰਟਿਸਟ ਸੀ ਜਦੋਂ ਆਪਾਂ ਲਾਈਵ ਗਾਉਣ ਦੀ ਗੱਲ ਕਰਦੇ ਹਾਂ ਤਾਂ ਲਾਈਵ ਗਾਉਣ ਦੇ ਵਿੱਚ 4-5 ਜਾਣੇ ਜਿਹੜੇ ਨੇ ਸਿੰਗਰ ਹੈਗੇ ਨੇ, ਉਹਨਾਂ ਦੇ ਵਿੱਚ Rajvir Jawanda ਇੱਕ ਨੇ। ਤਾਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋਗੇ, Rajvir Jawanda ਜਿਹੜੇ ਨੇ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤਾਂ ਲਗਾਤਾਰ 12-13 ਦਿਨ ਉਹ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਸੀ ਔਰ ਉਸ ਤੋਂ ਬਾਅਦ ਜਿਹੜਾ ਅੱਜ ਜਦੋਂ ਸਵੇਰੇ ਸਭ ਨੂੰ ਜਿਵੇਂ ਪਤਾ ਹੈ ਕਾਰਡੀਅਕ ਅਰੈਸਟ ਆਉਂਦਾ, ਤੀਜਾ ਕਾਰਡੀਅਕ ਅਰੈਸਟ ਸੀ, ਜਿਸ ਤੋਂ ਬਾਅਦ ਉਹ ਜਿਹੜਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਘਰ ਤੋਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਪੂਰੀ ਫੈਮਿਲੀ ਇੱਥੇ ਔਰ ਪਿੰਡ ਵਾਲੇ, ਸਾਰੇ ਨਗਰ ਵਾਲੇ ਜਿਹੜੇ ਨੇ ਉਹ ਵੀ ਮੌਜੂਦ ਨੇ, ਕਿਉਂਕਿ Rajvir Jawanda ਲਗਾਤਾਰ ਪਿਛਲੇ ਕਈ ਸਾਲਾਂ ਤੋਂ ਪੰਜਾਬ ਇੰਡਸਟਰੀ ਦੇ ਉੱਪਰ ਜਿਹੜਾ ਰਾਜ ਕਰ ਰਹੇ ਸੀ। ਲਗਾਤਾਰ ਉਹਨਾਂ ਦੇ ਸ਼ੋਅ ਦੀ ਜੇ ਗੱਲ ਕਰੀਏ ਤਾਂ ਦਿਨ ਰਾਤ ਉਹਨਾਂ ਦੇ ਸ਼ੋਅ ਜਿਹੜੇ ਲੱਗਦੇ ਸੀ। ਤਾਂ ਬਹੁਤ ਦੁੱਖ ਹੁੰਦਾ ਜਦੋਂ ਇਹੋ ਜਿਹਾ ਕੋਈ ਹੋਣਹਾਰ ਕਲਾਕਾਰ ਇਸ ਦੁਨੀਆ ਤੋਂ ਜਾਂਦਾ, ਖਾਸ ਤੌਰ 'ਤੇ ਜਦੋਂ ਇਕਲੌਤਾ ਪੁੱਤ, ਮਾਪਿਆਂ ਦਾ ਇਕਲੌਤਾ ਪੁੱਤ ਜਦੋਂ ਇਸ ਦੁਨੀਆ ਤੋਂ ਜਾਂਦਾ ਤਾਂ ਬੜਾ ਦੁੱਖ ਜਿਹੜਾ ਹੈਗਾ ਉਹ ਲੱਗਦਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਸਾਰਾ ਪਰਿਵਾਰ ਇੱਥੇ ਮੌਜੂਦ ਹੈ, ਸਾਰੇ ਜਿਹੜੇ ਦੋਸਤ ਮਿੱਤਰ ਨੇ Rajvir Jawanda ਦੇ ਉਹ ਇੱਥੇ ਮੌਜੂਦ ਨੇ। ਔਰ ਸਵੇਰੇ 11 ਵਜੇ ਦੇ ਕਰੀਬ ਕਿਹਾ ਜਾ ਰਿਹਾ ਸੰਸਕਾਰ ਹੋਊਗਾ। ਅੰਦਰ ਜਿਹੜਾ ਘਰ ਦੇ ਬਿਲਕੁਲ ਅੰਦਰ ਜਾ ਕੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਹੈਗਾ। ਬਹੁਤ ਸਾਰੇ ਲੋਕ ਜਿਹੜੇ ਚਾਹੁੰਦੇ ਨੇ ਉਹ ਦੇਖਣ ਆ ਰਹੇ ਨੇ ਲਗਾਤਾਰ।
ਪਰ ਅਜੇ ਜਿਹੜਾ ਮੂੰਹ ਨਹੀਂ ਦਿਖਾਇਆ ਜਾ ਰਿਹਾ ਕਿਉਂਕਿ ਬਹੁਤ ਸਾਰੇ ਲੋਕ ਭਾਵੁਕ ਹੋ ਜਾਂਦੇ ਨੇ, ਤਾਂ ਉਹ ਚੀਜ਼ਾਂ ਨੂੰ ਵੀ ਜਿਹੜਾ ਧਿਆਨ ਦੇ ਵਿੱਚ ਰੱਖਿਆ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ Rajvir Jawanda ਦੇ ਪਿੰਡ ਵਾਲੇ ਘਰ ਦੀਆਂ ਤਸਵੀਰਾਂ, ਪੋਨਾ ਪਿੰਡ Rajvir Jawanda ਦਾ, ਜਿੱਥੋਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੇ ਦੋਸਤ ਮਿੱਤਰ, ਉਹਦੇ ਪਿੰਡ ਵਾਲੇ ਸਾਰੇ ਜਿਹੜਾ ਆ ਕੇ Rajvir ਜਵੰਦੇ ਨੂੰ ਆਖਰੀ ਵਾਰ ਦੇਖ ਰਹੇ ਨੇ। ਕੰਵਰ ਗਰੇਵਾਲ ਹੋਣ, ਕਰਮਜੀਤ ਅਨਮੋਲ ਹੋਣ, ਜੱਸ ਬਾਜਵਾ ਹੋਣ ਔਰ ਕੁਲਵਿੰਦਰ ਬਿੱਲਾ ਹੋਣ, ਸਿੱਧੂ ਸਿਕੰਦਰ ਹੋਣਾ ਦੇ ਸਪੁੱਤਰ ਹੋਣ ਦੋਨੋਂ, ਉਹ ਵੀ ਇੱਥੇ ਆਏ ਹੋਏ ਨੇ। ਤਾਂ ਸਾਰੇ ਜਾਣੇ ਜਿਹੜੇ ਹੈ ਉਹ ਇੱਥੇ ਆਏ ਹੋਏ ਨੇ ਔਰ ਪਰਿਵਾਰ ਦੇ ਨਾਲ ਜਿਹੜਾ ਇਸ ਦੁੱਖ ਦੀ ਘੜੀ ਦੇ ਵਿੱਚ ਖੜ੍ਹੇ ਨੇ। ਤਾਂ ਬਹੁਤ ਸਾਰੀਆਂ ਜਿਹੜਾ ਇੱਕ ਦੂਜੇ ਦੇ ਨਾਲ ਭਾਵੁਕ ਪਲ ਵੀ ਸਾਂਝੇ ਕਰ ਰਹੇ ਨੇ, ਕਿਉਂਕਿ ਬਹੁਤ ਔਖਾ ਹੁੰਦਾ ਜਦੋਂ ਆਪਣੇ ਨਾਲ ਦੇ ਦੋਸਤ ਮਿੱਤਰ ਨੂੰ ਇਸ ਹਾਲਤ ਦੇ ਵਿੱਚ ਪਏ ਹੋਏ ਦੇਖਣਾ, ਜਦੋਂ ਉਸਨੇ ਮੁੜ ਕੇ ਦੁਬਾਰਾ ਕਦੇ ਬੋਲਣਾ ਨਹੀਂ। ਤਾਂ ਇਹ ਪਿੰਡ ਪੋਨਾ, ਜਿੱਥੇ ਥੋੜ੍ਹੇ ਸਮਾਂ ਪਹਿਲਾਂ ਬਹੁਤ ਸਾਰੇ ਇਕੱਠ ਇੱਥੇ ਹੋਇਆ ਸੀ ਔਰ ਸਵੇਰੇ ਵੀ ਕਿਹਾ ਜਾ ਰਿਹਾ ਕਿ 11 ਵਜੇ ਜੋ ਸੰਸਕਾਰ ਹੋਣਾ ਹੈ ਔਰ ਉਸ ਤੋਂ ਪਹਿਲਾਂ ਅੰਤਿਮ ਦਰਸ਼ਨਾਂ ਦੇ ਲਈ ਦੇਹ ਨੂੰ, ਜਿਹੜੀ ਮ੍ਰਿਤਕ ਦੇਹ ਨੂੰ ਰੱਖਿਆ ਜਾਣਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੰਡ ਪੋਨਾ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ Rajvir Jawanda ਹੋਣਾ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਰੱਖੀ ਹੋਈ ਹੈ ਔਰ ਸਾਰੇ ਨਗਰ ਨਿਵਾਸੀ, ਬਹੁਤ ਸਾਰੇ ਆਰਟਿਸਟ ਜਿਹੜੇ ਆ ਆ ਕੇ ਦੇਖ ਰਹੇ ਨੇ ਆਪਣੇ ਚਾਹੁਣ ਵਾਲੇ ਨੂੰ ਆਖਰੀ ਵਾਰ ਉਸਦੇ। ਜਿਹੜਾ ਤੁਸੀਂ ਦੇਖ ਸਕਦੇ ਹੋਗੇ ਲਗਾਤਾਰ ਜਿਹੜੇ ਲੋਕ ਨੇ ਉਹ ਇੱਥੇ ਆ ਕੇ ਆਪਣੇ ਦੁੱਖ ਦਾ ਇਜ਼ਹਾਰ ਜਿਹੜਾ ਹੈਗਾ ਕਰ ਰਹੇ ਨੇ।